ਕਿੱਦਾਂ ਹੋਇਆ ਐਕਸੀਡੈਂਟ, ਕੁਛ ਪਤਾ ਲੱਗਾ?
ਮੈਂ ਮੰਨ ਲਓ ਉੱਥੋਂ ਆਉਣਾ ਪਿਆ ਸੀ ਕੰਮ ਤੋਂ, ਨਾਈਟ ਡਿਊਟੀ ਤੋਂ।
ਅੱਛਾ ਜੀ।
ਇਹ ਭਾਈ ਨਾ ਇੱਥੇ ਹੈਲੋ ਹੁੰਦਾ ਸੀਗਾ, ਇਹ ਫੋਨ ਤੇ ਫੋਨ ਕਰੀ ਜਾਂਦੇ, ਪਤਾ ਨਹੀਂ ਕਿਹਨੂੰ ਕਰਦਾ ਸੀ ਕਿਹਨੂੰ ਨਹੀਂ।
ਅੱਛਾ।
ਇਹ ਨਾ ਇੱਥੇ ਡਿੱਗੇ ਪਏ ਸੀਗੇ, ਮੈਂ ਪੁੱਛਿਆ ਜਾ ਕੇ, ਮੈਂ ਕਿਹਾ ਭਾਈ ਕੀ ਹੋਇਆ? ਕਹਿੰਦੇ ਟਰੱਕ ਵਾਲੇ ਮਾਰ ਗਿਆ, ਟਰੱਕ ਵਾਲਾ ਨਾ ਉੱਪਰ ਉੱਤੇ ਚੜ੍ਹ ਕੇ ਹੈ ਨਹੀਂ ਸੀਗਾ। ਤੇ ਬਾਅਦ ਚ ਆਟੋ ਕਰਾ ਕੇ ਮੈਂ ਇਹਨਾਂ ਨੂੰ ਘਈ ਹਸਪੀਟਲ ਲੈ ਕੇ ਗਿਆ, ਉੱਥੇ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਮੁੰਡਾ ਡੈੱਡ ਹੋ ਗਿਆ ਵਾ।
ਅੱਛਾ।
ਤੇ ਫਿਰ ਬਾਅਦ ਚ ਸਿਵਲ ਹਸਪੀਟਲ ਲੈ ਕੇ ਗਏ ਆ।
ਜਦੋਂ ਤੁਸੀਂ ਇਹਨਾਂ ਨੂੰ ਦੇਖਿਆ, ਹੋਰ ਜਨਤਾ ਵੀ ਹੈਗੀ ਸੀ ਇੱਥੇ?
ਹੋਰ ਜਨਤਾ ਹੈਗੀ ਸੀ ਭਾਈ, ਕਿਸੇ ਨੇ ਹੱਥ ਨਹੀਂ ਪਾਇਆ।
ਕਿਸ ਠੀਕ, ਕਿੰਨੇ ਕੁ ਵਜੇ ਦਾ ਟਾਈਮ ਸੀ, ਪਤਾ ਕੁਛ?
ਇਹ 8:45, 8:30 ਦਾ ਟਾਈਮ ਸੀ।
ਅੱਛਾ, ਤੇ ਤੁਸੀਂ ਕਿਹੜੇ ਹਸਪੀਟਲ ਲੈ ਗਏ ਇਹਨੂੰ?
ਇਹਨਾਂ ਨੂੰ ਘਈ ਹਸਪੀਟਲ ਲੈ ਕੇ ਗਏ ਸੀਗੇ ਪਹਿਲਾਂ।
ਉੱਥੇ ਡਾਕਟਰ ਸਾਹਿਬ ਮਿਲੇ?
ਉੱਥੇ ਡਾਕਟਰ ਸਾਹਿਬ ਮਿਲੇ ਸੀਗੇ, ਐਮਓ ਡਾਕਟਰ ਮਿਲੇ ਸੀਗੇ, ਤੇ ਉਹ ਕਹਿੰਦੇ ਨਹੀਂ ਵੀ ਮੁੰਡਾ ਡੈੱਡ ਹੋ ਗਿਆ ਆ।
ਕੀ ਕਹਿ ਰਹੇ ਹੋ? ਅੱਛਾ।
ਠੀਕ ਆ, ਤੇ ਬਾਅਦ ਦੇ ਵਿੱਚੋਂ ਆਪਾਂ ਸਿਵਲ ਹਸਪੀਟਲ ਲੈ ਕੇ ਗਏ ਸੀਗੇ, ਉੱਥੇ ਵੀ ਉਹਨਾਂ ਨੇ ਕਹਿ ਦਿੱਤਾ ਵੀ ਮੁੰਡਾ ਡੈੱਡ ਆ।
ਠੀਕ ਹੈ। ਇਸ ਟਾਈਮ ਡੈੱਡ ਬੋਡੀ ਕਿੱਥੇ ਹੈ?
ਸਿਵਲ ਹਸਪੀਟਲ ਹੀ ਆ।
ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਆਈ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਸੀਗਾ ਜੀ, ਹੁਣ ਇਹ ਤਾਂ ਦੇਖਿਆ ਨਹੀਂ ਆਪਾਂ ਮੌਕੇ ਤੇ ਹੀ ਆਈ, ਆਪਾਂ ਨੂੰ ਨੱਠ ਭੱਜ ਪੈ ਗਈ ਸੀਗੀ ਵੀ ਮੁੰਡਾ ਬਚ ਜਾਵੇ, ਬਚ ਜਾਵੇ। ਕੋਸ਼ਿਸ਼ ਪੂਰੀ ਕੀਤੀ, ਕੋਸ਼ਿਸ਼ ਪੂਰੀ ਕੀਤੀ, ਪਰ ਮੁੰਡਾ ਨਹੀਂ ਬਚਿਆ।
ਠੀਕ ਹੈ। ਕੀ ਨਾਮ ਕੀ ਤੁਹਾਡਾ?
ਪਿਊਸ਼।
ਉਹ ਤੁਸੀਂ ਕਿੱਥੇ ਰਹਿੰਦੇ?
ਮੈਂ ਇੱਧਰ ਹੀ ਰਹਿੰਦਾ ਜੀ, ਆਪਣੇ ਭਾਰਗੋ ਕੈਂਪ ਦੇ ਕੋਲ ਹੀ ਰਹਿੰਦਾ।
ਓਕੇ।
ਕੀ ਆ ਸਰਾੜਾ ਤੋਂ ਸਾਡਾ ਭਤੀਜਾ ਆ ਜੀ। ਮਹਾਰਾਜ ਜੀ, ਗਰੀਬ ਬੰਦੇ ਆ, ਸਵੇਰ ਨੂੰ ਕੰਮ ਤੇ ਆਏ ਆ ਦੋ ਜਣੇ, ਨਾਲ ਉਹਦੇ ਦੋਸਤ ਦਾ ਮੁੰਡਾ ਉਹਦਾ।
ਅੱਛਾ, ਕੀ ਹੋਇਆ ਕੀ ਹੈ? ਅੱਛਾ ਜੀ। ਠੀਕ ਆ।
ਠੀਕ ਹੈ ਜੀ, ਜਦੋਂ ਰਵਿਦਾਸ ਚੌਂਕ ਆਏ ਆ, ਉਹਨਾਂ ਨੇ ਕੀਤਾ ਟਰੱਕ ਵਾਲੇ ਨੇ ਸਾਈਡ ਮਾਰੀ, ਇੱਕ ਮੁੰਡਾ ਪਾਰਲੀ ਸਾਈਡ ਡਿੱਗ ਗਿਆ, ਜਿਹੜਾ ਚਲਾਉਂਦਾ ਸੀਗਾ ਉਹ ਟਾਇਰ ਦੇ ਥੱਲੇ ਆ ਗਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਮਹਾਰਾਜ ਜੀ, 7 ਵਜੇ ਤੋਂ ਪਹਿਲਾਂ ਇਹਦੀ ਬੰਦ ਨਹੀਂ ਹੈਗੀ ਸ਼ਹਿਰ ਵਿੱਚ।
8 ਵਜੇ ਤੱਕ ਨੋ ਐਂਟਰੀ ਹੈ।
ਐਂਟਰੀ ਹੈ, ਨੋ ਐਂਟਰੀ ਹੈ ਨਾ ਸਰ।
ਠੀਕ, ਹਾਂਜੀ।
ਇਹ ਟਰੱਕ ਵਾਲਾ ਇੱਥੇ ਕਿੱਦਾਂ ਆ ਗਿਆ? ਸਾਨੂੰ ਜੇ ਅਸੀਂ ਬਿਆਨ ਲਿਖਾਉਂਦੇ, ਸਾਨੂੰ ਦਬਕੇ ਮਾਰਦੇ ਆ ਪ੍ਰਸ਼ਾਸਨ ਸਾਡੇ ਆਪਣੇ ਬਲਵਿੰਦਰ ਕੁਮਾਰ ਜੀ।
ਠੀਕ ਆ। 8:30, 8:45 ਦਾ ਟਾਈਮ।
ਇੱਥੇ ਠੀਕ ਹੈ ਜੀ, ਸਾਨੂੰ ਕੋਈ ਬਿਆਨ ਨਹੀਂ ਲੈਂਦੇ ਸਾਡੇ ਕੋਲ ਤਾਂ।
ਠੀਕ ਠੀਕ।
ਅਸੀਂ ਉਸ ਬੰਦੇ ਤੋਂ ਅਸੀਂ ਇਨਸਾਫ ਨਹੀਂ ਲੈਣਾ।
ਠੀਕ।
ਅਸੀਂ ਉਸ ਬੰਦੇ ਦੇ ਇਹ ਬੰਦਾ ਚੁੱਕ ਕੇ ਲੈ ਗਿਆ ਥੱਲੇ 2 ਘੰਟੇ ਕੋਈ ਪੁਲਿਸ ਵਾਲਾ ਨਹੀਂ ਇੱਥੇ ਆਇਆ ਜੀ।
ਇੱਕ ਮਿੰਟ, ਠੀਕ।
ਸੀਗਾ ਤੇ ਮੈਂ ਨਾ ਉਹਦੇ ਨਾਲ ਕੰਮ ਕਰਦਾ। ਭਾਈ ਨਾ ਇੱਧਰ 8 ਵਜੇ ਕੰਮ ਤੇ ਜਾਣ ਡੇ ਸੀ, 8, 8:30, ਤੇ ਇਹਨੇ ਨਾ ਸਾਨੂੰ ਟਰੱਕ ਵਾਲੇ, ਅਸੀਂ ਵਾਈਟ ਲਾਈਨ ਕੋਲ ਸੀਗੇ, ਇਹਨੇ ਨਾ ਸਾਨੂੰ ਉੱਥੋਂ ਹੀ ਮਾਰਿਆ ਦੂਜਾ ਉਹ।
ਅੱਛਾ। ਅੱਛਾ।
ਕੱਟ ਮਾਰਿਆ ਇਹਨੇ ਸਾਨੂੰ ਉੱਥੋਂ ਹੀ, ਤੇ ਅਸੀਂ ਉੱਥੇ ਹੀ ਉੱਧਰ ਨੂੰ ਡਿੱਗ ਗਏ ਇਹਨੇ।
ਕਿਹੜੀ ਜਗ੍ਹਾ ਜਾ ਰਹੇ ਸੀ ਤੁਸੀਂ?
ਅਸੀਂ ਕੰਮ ਤੇ ਜਾ ਰਹੇ ਸੀ।
ਕਿਹੜੀ ਜਗ੍ਹਾ ਤੇ?
ਇੰਨਾ ਨਹੀਂ ਪਤਾ, ਉੱਧਰ ਲੁਧਿਆਣੇ ਵੱਲ ਜਾਣ ਡੇ ਸੀ ਅਸੀਂ ਕੰਮ ਤੇ, ਭਾਈ ਮੇਰੇ ਮਿਲਣਾ ਸੀਗਾ ਨਵੀਂ ਤੋਂ।
ਬਾਈਕ ਕੌਣ ਚਲਾ ਰਿਹਾ ਸੀ?
ਬਾਈਕ ਰਾਹੁਲ ਹੀ ਚਲਾਉਂਦੇ ਆ ਸੀਗਾ।
ਤੇ ਟਰੱਕ ਵਾਲਿਆਂ ਨੇ ਸਾਈਡ ਮਾਰੀ ਕਿ ਤੁਹਾਡੇ ਵੱਲੋਂ ਸਾਈਡ ਵੱਜੀ ਹੈ?
ਇਹਨੇ ਕੱਟ ਮਾਰਿਆ ਸਾਨੂੰ ਟਰੱਕ ਵਾਲੇ ਨੇ, ਅਸੀਂ ਗਿਰ ਗਏ ਉੱਧਰ ਨੂੰ ਜਦੋਂ ਬ੍ਰੇਕ ਮਾਰੀ ਅਸੀਂ।
ਤੇ ਫਿਰ ਉਹ ਟਰੱਕ ਦੇ ਨੀਚੇ ਆਇਆ?
ਹਾਂਜੀ।
ਅਗਲੇ ਟਾਇਰ ਤੇ ਪਿਛਲੇ ਟਾਇਰ 'ਚ ਆਇਆ?
ਪਿਛਲੇ ਟਾਇਰ ਤੇ।
ਤੇ ਮੌਕੇ ਤੋਂ ਟਰੱਕ ਵਾਲਾ ਫੜਿਆ ਪੁਲਿਸ ਪ੍ਰਸ਼ਾਸਨ ਨੇ ਕੋਈ?
ਕਿਸੇ ਦਾ ਉਹ ਭੱਜ ਗਿਆ ਕਹਿੰਦੇ। ਕੁਛ ਨਹੀਂ ਮੈਨੂੰ
ਇਹਨਾਂ ਨੇ ਅੱਗੇ ਪਿੱਛੇ ਕਰ ਲਿਆ।
ਕਿਸੇ ਨੇ ਕੀ ਪਤਾ, ਮੈਂ ਬਸ ਉਹਨੂੰ ਬਚਾਉਣ ਦੀ ਸੀ, ਮੈਨੂੰ ਮੈਂ ਹਸਪੀਟਲ ਲੈ ਗਿਆ, ਵੱਡੇ ਭਾਈ ਨਾਲ ਮੇਰੇ ਨਾਲ ਉਹਨੂੰ ਹਸਪੀਟਲ ਲੈ ਗਏ।
ਕਿਹੜੇ ਹਸਪੀਟਲ ਲੈ ਗਏ?
ਪਹਿਲਾਂ ਘਈ ਲੈ ਗਏ, ਬਾਅਦ ਚ ਉਹਦੇ ਘਰ ਦੇ ਜਦੋਂ ਆਏ, ਬਾਅਦ ਚ ਫਿਰ ਸਿਵਲ ਲੈ ਗਏ ਉਹਨੂੰ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਆਈ ਉਦੋਂ?
ਕੁਛ ਨਹੀਂ ਪਤਾ ਮੈਨੂੰ ਪੁਲਿਸ ਪ੍ਰਸ਼ਾਸਨ ਦਾ, ਕੁਛ ਨਹੀਂ ਮੈਨੂੰ ਬਸ ਉਹੀ ਸੀਗਾ।
ਬਾਕੀ ਭਾਈ ਨੂੰ ਪੁੱਛ ਲਓ ਨਾਲ।
ਬਾਕੀ ਭਾਈ ਨੂੰ ਪੁੱਛ ਲਓ ਵੀ, ਬਾਕੀ ਮੈਨੂੰ ਕਿਸੇ ਦਾ ਨਹੀਂ ਪਤਾ ਹੈਗਾ।
ਪੁਲਿਸ ਵਾਲੇ ਤੁਹਾਡੇ ਬਿਆਨ ਲੈ ਗਏ ਕੋਈ?
ਹਾਂ, ਨਹੀਂ।
ਮਹੀਨਾ ਜਿਹੜਾ ਆ ਮੈਂ ਇਹਨਾਂ ਟਿੱਪਰ ਟਰਾਲੀਆਂ ਦੀ ਜਿਹੜੀ ਆ ਓਵਰਲੋਡਡ ਦੀ ਔਰ ਨੋ ਐਂਟਰੀ ਦੇ ਵਿੱਚ ਐਂਟਰੀ ਕਰਦੀ ਹੁੰਦੀ ਆ, ਉਹਦੀ ਮੈਂ ਵੀਡੀਓ ਜਿਹੜੀ ਆ ਉਹ ਪਾਉਂਦਾ ਰਿਹਾ। ਸੋ ਇਹ ਜਿਹੜੀ ਆ ਇਹ ਮੌਤ ਬਣ ਕੇ ਘੁੰਮ ਰਹੇ ਆ ਸ਼ਹਿਰ ਦੇ ਵਿੱਚ।
ਵਰੁਣ ਭਾਈ, ਏਦਾਂ ਖੜਾ ਕਰ ਸਕਦੇ ਨੇ ਸੜਕ ਤੇ?
ਪਿਛਲੇ ਦਿਨਾਂ ਵਿੱਚ ਵੀ ਜਿਹੜਾ ਆ ਇੱਕ ਪਿਓ ਪੁੱਤ ਦੀ ਜਿਹੜੀ ਮੌਤ ਹੋਈ ਆ, ਉਹਨਾਂ ਦੇ ਘਰ ਮੈਰਿਜ ਸੀਗੀ, ਉਹ ਸਬਜ਼ੀ ਲੈਣ ਆਏ ਸੀਗੇ। ਮੇਰੀ ਗੱਲ ਸੁਣੋ, ਜਦੋਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਜਿਹੜੇ ਲੋਕ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੱਕਦੇ ਨਾ, ਫਿਰ ਉਹ ਲਾਸ਼ਾਂ ਹੀ ਚੱਕਦੇ ਹੁੰਦੇ ਆ। ਸੋ ਅਸੀਂ ਜਿਹੜੀਆਂ ਆ ਉਹ ਲਾਸ਼ਾਂ ਤਾਂ ਚੱਕਦੇ ਆ, ਪਰ ਇਹਨਾਂ ਲਾਸ਼ਾਂ ਨੂੰ ਮਰਨ ਤੋਂ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕਰਦੇ ਹੈਗੇ। ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਜੇ ਕਿਸੇ ਦੀ ਗੱਡੀ ਜਿਹੜੀ ਆ ਉਹ ਨਜਾਇਜ਼ ਪਾਰਕਿੰਗ ਦੇ ਵਿੱਚ ਰੋਡ ਦੇ ਉੱਤੇ ਖੜੀ ਹੋਵੇ ਤਾਂ ਉਹਨੂੰ ਉਸੇ ਟਾਈਮ ਚੱਕ ਕੇ ਲੈ ਜਾਂਦਾ, ਪਰ ਇਹ ਜਿਹੜੇ ਟਿੱਪਰ ਆ, ਟਰਾਲੀਆਂ ਆ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ, ਔਰ ਖਾਸ ਕਰਕੇ ਜਿਹੜੀਆਂ ਇੱਟਾਂ ਦੇ ਨਾਲ ਭਰੀਆਂ ਟਰਾਲੀਆਂ ਜਿਹੜੀਆਂ ਆ, ਉਹ ਇੱਕ ਟਰਾਲੀ ਦੇ ਉੱਤੇ 7-7 ਹਜ਼ਾਰ ਇੱਟ ਲੱਦੀ ਹੋਈ ਆ ਔਰ ਉਹ ਓਵਰ ਕੰਟਰੋਲ ਆ। ਔਰ ਆਪਣੇ ਸਤਿਗੁਰੂ ਕਬੀਰ ਚੌਂਕ ਤੋਂ ਅੱਗੇ ਆ ਕੇ ਜਿਹੜਾ ਮਾਡਲ ਹਾਊਸ ਨੂੰ ਰੋਡ ਜਾਂਦਾ ਸਿਧਾਰਥ ਨਗਰ ਵਾਲਾ, ਉਸ ਰੋਡ ਦੇ ਉੱਤੇ ਤਾਂ ਮੈਂ ਕਹਿੰਦਾ ਬੇਖੌਫ ਸਾਰਾ ਦਿਨ ਜਿਹੜਾ ਆ।
ਅੱਜ ਤੁਹਾਨੂੰ ਜਿਸ ਤਰ੍ਹਾਂ ਪਤਾ ਇੱਥੇ ਟਿੱਪਰ ਖੜੇ ਹੋ, ਤਿੰਨ ਚਾਰ ਟਿੱਪਰ ਡੇਲੀ ਖੜੇ ਹੁੰਦੇ ਆ, ਕਈ ਵਾਰ ਇਹਨਾਂ ਨਾਲ ਹਾਦਸਾ ਵੀ ਇੱਥੇ ਹੋ ਚੁੱਕਿਆ ਆ। ਨਾਲ ਹੀ ਜਿਹੜਾ ਨਾਕਾ ਲੱਗਦਾ ਆ, ਪੁਲਿਸ ਪ੍ਰਸ਼ਾਸਨ ਕੋਈ ਵੀ ਇੱਥੇ ਮੋਟਰਸਾਈਕਲ ਤੇ ਬਿਨਾਂ ਹੈਲਮਟ ਤੋਂ ਲੰਘਦਾ ਜਾਂ ਕੁਛ ਪੇਪਰ ਨਹੀਂ, ਉਹਨਾਂ ਨੂੰ ਰੋਕ ਕੇ ਚਲਾਨ ਕੱਟਦੀ ਆ। ਕਿਉਂ ਪੁਲਿਸ ਪ੍ਰਸ਼ਾਸਨ ਇਹ ਨਹੀਂ ਦੀਦਾ ਜਿਹੜੇ ਇੱਥੇ ਨੋ ਪਾਰਕਿੰਗ 'ਚ ਟਿੱਪਰ ਖੜੇ, ਇਹਨਾਂ ਦਾ ਚਲਾਨ ਕੱਟਣਾ ਜਾਂ ਇਹਨਾਂ ਦਾ ਕਾਰਵਾਈ ਬਣਦੀ ਜ਼ਰੂਰੀ ਨਹੀਂ ਆ?
ਪ੍ਰਸ਼ਾਸਨ ਸਿਰਫ ਜਿਹੜਾ ਆ ਉਹ ਆਪਣੀ ਡਿਊਟੀ ਚਲਾਨ ਕੱਟਣ ਤੱਕ ਸਮਝਦਾ ਆ। ਅੱਜ ਤੁਸੀਂ ਦੇਖੋ ਜਿਹੜਾ ਇਹਨਾਂ ਨੇ ਇੱਕ ਨਵਾਂ ਕਾਨੂੰਨ ਆ ਗਿਆ ਕਿ 18 ਸਾਲ ਤੋਂ ਘੱਟ ਜਿਹੜਾ ਆ ਉਹ ਬੱਚਾ ਫੜਿਆ ਜਾਊਗਾ ਤਾਂ ਉਹਦੇ ਜਿਹੜਾ 25 ਤੋਂ 30 ਹਜ਼ਾਰ ਜੁਰਮਾਨਾ ਹੋਊਗਾ ਔਰ ਉਹਦੇ ਮਾਪੇ ਨੂੰ ਜਿਹੜੀ 3 ਸਾਲ ਦੀ ਸਜ਼ਾ ਹੋਊਗੀ, ਜਾਂ ਉਹ ਜੇ ਕਿਸੇ ਦਾ ਵਾਹਨ ਮੰਗ ਕੇ ਲਿਆਇਆ ਹੋਊਗਾ ਤੇ ਉਹਨੂੰ ਸਜ਼ਾ ਹੋਊਗੀ। ਪ੍ਰਸ਼ਾਸਨ ਸਿਰਫ ਆਪਣੀ ਜ਼ਿੰਮੇਵਾਰੀ ਇੰਨੀ ਕੁ ਸਮਝਦਾ ਆ। ਬਾਕੀ ਪ੍ਰਸ਼ਾਸਨ ਨੂੰ ਜਿਹੜਾ ਆ ਇਹ ਟਿੱਪਰ ਟਰਾਲੀਆਂ ਜਾਂ ਤਾਂ ਉੱਪਰੋਂ ਕਿਸੇ ਮੰਤਰੀ ਦਾ ਆਰਡਰ ਆ ਵੀ ਇਹਨਾਂ ਨੂੰ ਰੋਕਣਾ ਨਹੀਂ ਹੈਗਾ, ਜਾਂ ਕਿਸੇ ਵੱਡੇ ਟਰਾਂਸਪੋਰਟਰ ਦਾ ਆਰਡਰ ਆ, ਕਿਉਂਕਿ ਵੱਡੇ ਵੱਡੇ ਜਿਹੜੇ ਟਰਾਂਸਪੋਰਟਰ ਆ ਉਹ ਭਗਵੰਤ ਮਾਨ ਜੀ ਦੇ ਨਾਲ, ਉਹਨਾਂ ਦੀ ਵਾਈਫ ਦੇ ਨਾਲ ਔਰ ਇਹਨਾਂ ਦੇ ਮਿਨਿਸਟਰਾਂ ਦੇ ਨਾਲ ਇੱਥੇ ਜਿਹੜਾ ਆ ਉਹ ਸਟੇਜਾਂ ਸ਼ੇਅਰ ਕਰਦੇ ਰਹੇ ਆ।
ਬਿਲਕੁਲ, ਤੁਸੀਂ ਜਿਹੜੇ
ਰਹਿਣ ਵਾਲੇ ਭਾਜੀ, ਕੀ ਹੋਇਆ ਕੀ ਆ ਭਾਜੀ?
ਇਹ ਪਤਾ ਲੱਗਾ ਜੀ, ਕਹਿੰਦੇ ਐਕਸੀਡੈਂਟ ਹੋਇਆ ਮੁੰਡੇ ਦਾ।
ਹਾਂ, ਕਿੰਨੀ ਕੁ ਉਮਰ ਮੁੰਡੇ ਦੀ? ਨਾਮ ਕੀ ਹੈ ਮੁੰਡੇ ਦਾ?
ਤੇ ਭਾਜੀ, ਐਕਸੀਡੈਂਟ ਦੀ ਵਜ੍ਹਾ ਪਤਾ ਲੱਗੀ ਕਾਹਦੇ ਕਰਕੇ ਹੋਇਆ ਵਾ? ਨਹੀਂ, ਟਿੱਪਰ ਵਾਲੇ ਦੀ ਗਲਤੀ ਹੈ ਕਿ ਭਾਜੀ ਆਪਣੇ ਬੰਦੇ ਦੀ ਗਲਤੀ?
ਹੂੰ ਹੂੰ ਅੱਛਾ, ਟਿੱਪਰ ਨਾਲ ਹੋਈ ਹੈ।
ਭਾਜੀ, ਉਹ ਵਿਅਕਤੀ ਦੀ ਫੋਟੋ ਹੈਗੀ ਜਿਹਦੇ ਐਕਸੀਡੈਂਟ ਹੋਇਆ, ਕੋਈ ਦਿਖਾ ਸਕਦੇ ਮਾੜਾ ਜਿਹਾ?
ਫੋਟੋ ਦਿਖਾ ਰਾਹੁਲ।
ਭਾਈ, ਕੀ ਨਾਮ ਸੀਗਾ ਲੜਕੇ ਦਾ?
ਸੋ ਮੌਕੇ ਤੇ ਥਾਣਾ ਪਾਰ ਤੇ ਆਈਓ ਸਾਹਿਬ ਮੌਕੇ ਤੇ ਮੌਜੂਦ ਨੇ।
ਰਾਹੁਲ। ਕਿੱਥੇ ਰਹਿਣ ਵਾਲਾ ਸੀਗਾ? ਹਾਂਜੀ।
ਦਿਖਾਇਓ ਭਾਈ ਫੋਟੋ, ਫੋਟੋ ਦਿਖਾਇਓ। ਆਹ ਫੋਟੋ ਆ।
ਇਹ ਕੰਮ ਤੇ ਜਾ ਰਿਹਾ ਸੀ? ਕਿੰਨੇ ਜਾਣੇ ਸੀ ਇਹ? ਦੋ ਜਾਣੇ ਸੀ ਕਿ ਇੱਕ ਜਾਣਾ ਸੀ? ਤੇ ਦੂਜੇ ਦਾ ਕੀ, ਕਿੱਦਾਂ ਹੁਣ? ਅੱਛਾ, ਤੇ ਹੁਣ ਡੈੱਡ ਬੋਡੀ ਕਿੱਥੇ ਹੈ? ਪਰਿਵਾਰਕ ਮੈਂਬਰ ਵੀ ਉੱਥੇ? ਠੀਕ ਹੈ, ਠੀਕ ਹੈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮਾਰਕੀਟ ਵਾਲਾ ਪਿੰਡ।
ਨਹੀਂ, ਹੋਇਆ ਕੀ, ਪਤਾ ਲੱਗਾ ਕੁਛ?
ਨਹੀਂ ਭਾਜੀ, ਅਸੀਂ ਤਾਂ ਘਰੇ ਸੀ, ਏਦਾਂ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਇੱਥੇ ਚੌਂਕ।
ਤੇ ਮੁੰਡੇ ਦਾ ਨਾਮ ਕੀ ਸੀ?
ਰੋਹਿਤ ਜਾਂ ਰਾਮ।
ਕਿੰਨੇ ਸਾਲ ਦਾ ਸੀ, ਪਤਾ ਕੁਛ?
ਕਿੰਨੇ ਸਾਲ ਹੈ? 30 ਸਾਲ।
ਤੇ ਕਿੱਥੇ ਕੰਮ ਕਰਦਾ ਸੀ, ਕਿਹੜੀ ਜਗ੍ਹਾ ਤੋਂ?
ਕੰਮ ਭਾਜੀ ਉਹ ਫਿਰ ਲੁਧਿਆਣੇ ਚੱਲੇ ਸੀ ਕੰਮ।
ਲੁਧਿਆਣੇ?
ਹਾਂਜੀ।
ਅੱਛਾ, ਕੀ ਕੰਮ ਕੀ ਕਰਦਾ ਸੀ?
ਕੰਮ ਬਿਜਲੀ ਦਾ ਕਰਦਾ।
ਠੀਕ ਹੈ, ਤੇ ਕਿੰਨੇ ਭੈਣ ਭਰਾ, ਕੁਛ ਪਤਾ?
ਦੋ ਹੀ ਭਰਾ ਆ।
ਦੋ ਭਰਾ ਵਾ, ਤੇ ਮੰਮੀ ਪਾਪਾ ਹੈਗੇ ਆ? ਕਿੰਨੇ ਕੁ ਚਿਰ ਤੋਂ ਕੰਮ ਕਰਦਾ ਸੀ, ਪਤਾ ਕੁਛ?
ਇਹ ਹੋ ਹੀ ਗਿਆ 2-3 ਸਾਲ ਹੋ ਗਏ।
ਠੀਕ। ਕਿੰਨੇ ਵਜੇ ਦਾ ਟਾਈਮ ਸੀ, ਪਤਾ ਕੁਛ?
8:30 ਦਾ ਕਹਿੰਦੇ ਸੀ।
ਓਕੇ, ਤੇ ਤੁਹਾਨੂੰ ਕਿੰਨੇ ਕਿਸੇ ਦਾ ਫੋਨ ਪੁਲਿਸ ਦਾ ਆਇਆ ਕਿ?
ਭਾਜੀ, ਮੇਰਾ ਘਰ ਪਰਲੇ ਪਾਸੇ ਆ ਨਾ।
ਠੀਕ ਹੈ।
ਇਹ ਉਰਲੇ ਪਾਸੇ ਆ।
ਠੀਕ।
ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਐਕਸੀਡੈਂਟ।
ਤੁਹਾਡਾ ਕੀ ਲੱਗਦਾ ਹੈ?
ਮੇਰੇ ਭਤੀਜਾ ਹੀ ਲੱਗਦਾ ਸਾਡਾ।
ਠੀਕ।
ਚਾਚੀ ਲੱਗਦੀ ਹੈ।
ਓਕੇ ਜੀ।
ਐਸਏ ਬਲਵਿੰਦਰ ਸਿੰਘ।
ਸਰ, ਥਾਣਾ ਕਿਹੜਾ ਪੈਂਦਾ ਜੀ?
ਥਾਣਾ ਭਾਰੂ ਕੈਂਪ ਤੋਂ।
ਸਰ, ਕੀ ਮੈਟਰ ਕੀ ਹੋਇਆ, ਤੁਹਾਨੂੰ ਇਨਫੋਰਮੇਸ਼ਨ ਕੀ ਆਈ ਸੀਗੀ ਸਰ?
ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਟੱਪਰ ਟਰਾਲੇ ਨਾਲ ਕੋਈ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ। ਅਸੀਂ ਤੇ ਮੌਕੇ ਤੇ ਪਹੁੰਚੇ ਹਾਂ ਤੇ ਉਹ ਜਿਹਨਾਂ ਦਾ ਮੁੰਡੇ ਦੀ ਡੈਥ ਹੋਈ ਆ, ਉਹਦਾ ਫਾਦਰ ਤੇ ਹੁਣ ਆਇਆ ਵਾ। ਅਸੀਂ ਬਿਆਨ ਲਿਖਣ ਲਈ ਕਹਿ ਰਹੇ ਹਾਂ, ਬਿਆਨ ਨਹੀਂ ਲਿਖਾ ਰਹੇ। ਇਹ ਪਤਾ ਨਹੀਂ ਕਿਉਂ ਇਹਨਾਂ ਨੇ ਇੱਥੇ ਜਾਮ ਜਾ ਲਾਤਾ।
ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਕਰਦੀ ਪੁਲਿਸ, ਆਉਂਦੀ ਨਹੀਂ ਪਈ ਸਾਡੀ ਗੱਲ।
ਮੈਂ ਸੁਣਵਾ ਤਾਂ ਮੈਂ ਤਾਂ ਪਹਿਲੇ ਆ ਚੁੱਕਾ, ਮੈਂ ਤਾਂ
ਸਰ, ਉਹਨਾਂ ਦਾ ਕਹਿਣਾ ਹੈ ਕਿ ਮਤਲਬ ਸਵੇਰ ਦਾ 8-9 ਵਜੇ ਦਾ ਐਕਸੀਡੈਂਟ ਹੋਇਆ, 2 ਤੋਂ 3 ਘੰਟੇ ਹੋ ਚੁੱਕੇ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ ਜੀ।
ਪਤਾ ਨਹੀਂ ਕਿਉਂ ਪੁਲਿਸ ਪਹਿਲਾਂ ਹੀ ਪਹੁੰਚੀ ਹੋਈ ਆ।
ਹਾਂਜੀ।
ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਉਸ ਵੇਲੇ ਆ ਗਏ ਆ। ਉਹਦਾ ਫਾਦਰ ਆਇਆ ਵਾ, ਉਹਦੇ ਘਰ ਦੇ ਆ ਗਏ ਆ ਤੇ ਕੁਝ ਸ਼ਰਾਰਤੀ ਬੰਦੇ ਆ, ਉਹਨੂੰ ਬਿਆਨ ਨਹੀਂ ਲਿਖਾਉਣ ਦੇ ਰਹੇ।
ਤੇ ਬਲਵਿੰਦਰ ਭਾਜੀ,
ਉਹ ਬੰਦਾ ਵਾਲੇ ਡਰਾਈਵਰ।
ਸਰ, ਕਿ ਉਹਨਾਂ ਦਾ ਕਹਿਣਾ ਕਿ ਕੋਈ ਵਿਅਕਤੀ ਸਾਨੂੰ
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦਬਕਾ ਮਾਰਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਕੋਈ ਇਦਾਂ ਦੀ ਵੀ ਗੱਲ?
ਕਿਹਨੂੰ ਮਾਰਿਆ ਦਬਕਾ?
ਉਹਨਾਂ ਨੂੰ ਆ ਉਹ ਕਹਿ ਰਹੇ ਨੇ।
ਉਹਨਾਂ ਦੇ ਪਰਿਵਾਰ
ਕਿਹੜਾ ਬੰਦਾ, ਉਹਨੂੰ ਦੱਸੋ ਕਿਹਨੂੰ ਦਬਕਾ ਮਾਰਿਆ?
ਸਾਰੇ ਕਹਿ ਰਹੇ ਆ ਸਰ,
ਬਲਵਿੰਦਰ ਭਾਈ, ਡਰਾਈਵਰ ਮੌਕੇ ਤੇ ਫੜਿਆ ਗਿਆ ਜੀ? ਡਰਾਈਵਰ ਫੜ ਲਿੱਤਾ ਗਿਆ ਵਾ?
ਡਰਾਈਵਰ ਇੱਥੇ
ਟਿੱਪਰ ਦਾ ਡਰਾਈਵਰ ਜਿਹੜਾ ਫੜ ਲਿੱਤਾ ਗਿਆ?
ਹਾਂ, ਡਰਾਈਵਰ
ਉਹ ਕਹਿੰਦੇ ਸਾਨੂੰ ਕਿਹੜਾ ਜਾਂ ਕਿ ਦਿਖਾਇਆ ਨਹੀਂ ਗਿਆ ਥਾਣੇ।
ਕਿੱਥੇ ਹੈ ਸਰ ਡਰਾਈਵਰ, ਕਿੱਥੇ ਹੈ ਜੀ?
ਕਹਿੰਦੇ ਸੀ ਪਹਿਲਾਂ ਥਾਣੇ ਆ ਜਾਓ, ਕਿ ਡਰਾਈਵਰ ਥਾਣੇ ਅਸੀਂ ਫੜ ਕੇ ਰੱਖਿਆ।
ਨਹੀਂ, ਮੈਂ ਕਿਸੇ ਨੂੰ ਨਹੀਂ ਕਿਹਾ, ਮੈਂ ਤਾਂ ਮੌਕੇ ਤੇ ਖੜਾ, ਮੈਂ ਤਾਂ ਬਿਆਨ ਮੁੰਡੇ ਨੂੰ ਪੁੱਛੀ ਜਾਂਦਾ, ਕਿਹਨੇ ਲਿਖਾਉਣੇ ਬਿਆਨ?
ਤੇ ਹੁਣ ਇਹ ਧਰਨਾ ਕਿਉਂ ਲਗਾਇਆ ਜਾ ਰਿਹਾ, ਰੋਡ ਕਿਉਂ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਬਿਆਨ ਨਹੀਂ ਲਿਖਾ ਰਹੇ।
ਸਰ, ਡਰਾਈਵਰ ਫੜਿਆ ਗਿਆ?
ਡਰਾਈਵਰ ਫੜਿਆ ਗਿਆ।
ਥਾਣੇ ਹੈ?
ਹੈਂ? ਸਾਡੇ ਕੋਲ ਡਰਾਈਵਰ ਕਾਬੂ ਜੀ ਆ।
ਕਿੱਥੇ ਦਾ, ਪਤਾ ਕੁਛ?
ਹਾਂ, ਸਾਡੇ ਕੋਲ ਥਾਣੇ।
ਕਿਹੜੀ ਜਗ੍ਹਾ ਦਾ ਹੈ?
ਬੰਦਾ ਹੈਗਾ ਆਪਣੇ ਇੱਥੇ ਸੰਤੋਖਪੁਰੇ ਸਾਈਡ ਦਾ, ਉਪਕਾਰ ਨਗਰ ਦਾ ਹੈ।
ਓਕੇ, ਠੀਕ।
ਇਹ ਬਿਆਨ ਨਹੀਂ ਲਿਖਾ ਰਹੇ।
ਸਰ, ਟਰੱਕ ਕਿਸ ਕੰਪਨੀ ਦਾ?
ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਬਾਈ ਸਾਹਿਬ, ਤੁਹਾਨੂੰ ਪੁੱਛਿਆ, ਤੁਸੀਂ ਉਹ ਮੁੰਡੇ ਦੇ ਕਹਿੰਦੇ ਜਿਹੜਾ ਨਾਲ ਮੁੰਡਾ ਸੀ ਉਹਦੇ ਬਿਆਨ ਲਿਖਾਉਣੇ, ਉਹ ਮੁੰਡਾ ਖੜਾ, ਤੁਸੀਂ ਉਹਦੇ ਲਿਖਾਉਣੇ, ਉਹਦੇ ਮਾਂ ਲਿਖਾਉਣੇ, ਫਿਰ ਧਰਨਾ ਕਿਉਂ ਲਗਾ ਰਹੇ ਤੁਸੀਂ? ਧਰਨਾ ਵਿੱਚ ਵੀ ਹੁਣ ਤਾਂ 2 ਘੰਟੇ ਹੋ ਗਏ ਸਾਨੂੰ। ਭਾਈ, ਤੁਸੀਂ ਉਹਦੀ ਮਾਂ ਲਿਆਓ, ਫਿਰ ਬਿਆਨ ਤਾਂ ਲਿਖੀਏ।